ਜੇ ਉਸ ਸਮੇਂ ਫੜ ਕੇ ਮਜੀਠੀਏ ਨੂੰ ਜੇਲ੍ਹ 'ਚ ਬੰਦ ਕੀਤਾ ਜਾਂਦਾ, ਅੱਜ ਤੱਕ ਸਰ ਕਿੰਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਦੀ ਜ਼ਿੰਦਗੀ ਜਿਹੜੀ ਬਚ ਜਾਣੀ ਸੀਗੀ। ਜਿਹੜਾ ਉਸ ਸਮੇਂ ਤੋਂ ਲੈ ਕੇ ਕਾਂਗਰਸ ਦੀ ਸਰਕਾਰ ਤੱਕ, ਚਾਚੇ ਭਤੀਜੇ ਦੀ ਸਰਕਾਰ ਤੱਕ ਜਿਹੜਾ ਧੰਦਾ ਚੱਲਦਾ ਰਿਹਾ, ਇਸ ਧੰਦੇ ਨੇ ਪੰਜਾਬ ਦੇ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ ਔਰ ਉਹਨਾਂ ਦੀਆਂ ਲਾਸ਼ਾਂ ਦੇ ਪੈਸੇ ਵੱਟ ਕੇ ਇਹ ਪੰਜ ਸੌ ਚਾਲੀ ਕਰੋੜ ਦਾ ਲੈਣ ਦੇਣ ਜਿਹੜਾ ਇਹ ਹੋਇਆ, ਇਹ ਪੈਸਾ ਕਿੱਥੋਂ ਆਇਆ ਇੰਨਾ? ਸਮਝਦੇ ਕਿ ਦੀ ਗੱਲ? ਇਸ ਕਰਕੇ ਮਤਲਬ ਇਹ ਮੈਂ ਕਹਿ ਕਹਿਣਾ ਕਹਿਣਾ ਚਾਹੁੰਦਾ ਕਿ ਜਿਹੜੀ ਚੀਜ਼ ਇਹ ਗੱਲ ਕਹਿੰਦੇ ਸੀਗੇ, ਉਹ ਚੀਜ਼ ਅੱਜ ਬਿਲਕੁਲ ਹਾਈ ਕੋਰਟ ਨੇ ਸਾਬਤ ਕਰਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੋਈ ਮਤਲਬ ਜਿਹੜਾ ਝੂਠਾ ਕੇਸ ਨਹੀਂ ਦਰਜ ਕੀਤਾ।